Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂ ਵਿੱਚ ਵਰਤੋਂ ਕਰਾਂਗੇ ਹਾਹੇ ਦੀ, ਹਾਹੇ ਹਾਥੀ ਦੀ, ਠੀਕ ਹੈ। Now let's start. Number first ਹੈ ਹਰਕਤਾਂ, ਹਿਲਜੁਲ ਕਰਨ ਦਾ ਕੰਮ। ਮੈਨੂੰ ਤੇਰੀਆਂ ਗੈਰ ਜ਼ਿੰਮੇਵਾਰੀ ਭਰੀਆਂ ਹਰਕਤਾਂ ਪਸੰਦ ਨਹੀਂ। ਨੈਕਸਟ, ਹਸਤੀਆਂ, ਵੱਡੇ ਮਨੁੱਖ। ਇਹ ਪਿੰਡ ਬਹੁਤ ਸਾਰੀਆਂ ਮਸ਼ਹੂਰ ਹਸਤੀਆਂ ਦਾ ਜਨਮ ਸਥਾਨ ਹੈ। ਯਾਨੀ ਕਿ ਜਿਹੜੇ ਪਿੰਡ ਵਿੱਚ ਉਹ ਰਹਿ ਰਿਹਾ, ਉੱਥੇ ਬਹੁਤ ਜ਼ਿਆਦਾ ਮਹਾਨ ਹਸਤੀਆਂ ਦਾ ਜਨਮ ਹੋਇਆ ਹੈ, ਠੀਕ ਹੈ। ਨੈਕਸਟ ਹੈ ਹਸਰਤ, ਇੱਛਾ। ਮਨੁੱਖ ਦੇ ਮਨ ਦੀਆਂ ਸਾਰੀਆਂ ਹਸਰਤਾਂ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ। ਯਾਨੀ ਕਿ ਜੋ ਵੀ ਇੱਛਾ ਹੁੰਦੀ ਹੈ, ਜ਼ਰੂਰੀ ਨਹੀਂ ਕਿ ਉਹ ਸਾਰੀਆਂ ਹੀ ਮਨੁੱਖ ਦੀਆਂ ਪੂਰੀਆਂ ਹੋਣ, ਠੀਕ ਹੈ। ਹੋਲਾ, ਛੋਲਿਆਂ ਦੇ ਡੋਡੇ ਧੂਣੀ ਵਿੱਚ ਪਾ ਕੇ ਭੁੰਨੇ। ਫੱਗਣ ਚੇਤ ਵਿੱਚ ਪਿੰਡ ਦੇ ਲੋਕ ਹੋਲਾ ਭੁੰਨ ਕੇ ਖਾਂਦੇ ਹਨ। ਨੈਕਸਟ, ਹੁਜਤ, ਤਰਕ। ਉਸਨੇ ਬਿਨਾਂ ਹੀਲ ਹੁਜਤ ਤੋਂ ਮੇਰੀ ਗੱਲ ਮੰਨ ਲਈ। ਤਰਕ ਜਾਂ ਸ਼ੰਕਾ ਵੀ ਹੋ ਸਕਦਾ ਇਹਦਾ, ਠੀਕ ਹੈ, ਸੰਦੇਹ ਵੀ ਕਹਿ ਸਕਦੇ ਹਾਂ। ਹਸਮੁਖ, ਖੁਸ਼। ਸ਼ੀਲਾ ਬੜੀ ਹਸਮੁਖ ਕੁੜੀ ਹੈ। ਹੈਸੀਅਤ, ਹਾਲਤ। ਤੁਸੀਂ ਕਦੇ ਆਪਣੀ ਹੈਸੀਅਤ ਤੋਂ ਵੱਧ ਖਰਚ ਨਾ ਕਰੋ। ਯਾਨੀ ਕਿ ਜਿੰਨੇ ਤੁਹਾਡੀ ਇਨਕਮ ਹੈ, ਉਸ ਤੋਂ ਘੱਟ ਹੀ ਖਰਚ ਕਰਨਾ ਚਾਹੀਦਾ, ਠੀਕ ਹੈ। ਹੁਨਰ, ਕਲਾ। ਹੁਨਰ ਤੁਹਾਡੀ ਪਹਿਚਾਣ ਦਾ ਆਧਾਰ ਹੈ। ਹਕਬਾ, ਬਾਰ-ਬਾਰ ਜਾਂ ਕਈ ਵਾਰ। ਹਕਬਾ ਉਹਨਾਂ ਦੀ ਯਾਦਾਂ ਦਿਲ ਵਿੱਚ ਆ ਜਾਂਦੀਆਂ ਹਨ, ਯਾਨੀ ਕਿ ਕਈ ਵਾਰੀ ਜਾਂ ਬਾਰ-ਬਾਰ ਕਿਸੇ ਦੀ ਯਾਦ ਸਾਨੂੰ ਆ ਜਾਂਦੀ ਹੈ। ਹੀਆ, ਹੌਸਲਾ। ਉਸ ਦਾ ਹੀਆ ਬੜਾ ਵੱਡਾ ਹੈ, ਇਸ ਲਈ ਉਹ ਹਮੇਸ਼ਾ ਦੂਜਿਆਂ ਦੀ ਮਦਦ ਕਰਦਾ ਹੈ। ਹਿਕਮਤ, ਹਕੀਮੀ ਜਾਂ ਅਕਲ। ਉਸਨੇ ਹਿਕਮਤ ਨਾਲ ਆਪਣੀ ਸਮੱਸਿਆ ਦਾ ਹੱਲ ਲੱਭ ਲਿਆ। ਹੈਵਾਨ, ਜਾਨਵਰ। ਹਰ ਹੈਵਾਨ ਨੂੰ ਪਿਆਰ ਤੇ ਸੁਰੱਖਿਆ ਦੀ ਲੋੜ ਹੁੰਦੀ ਹੈ। ਜਾਨਵਰ ਜਾਂ ਪਸ਼ੂ ਕੁਝ ਵੀ ਕਹਿ ਸਕਦੇ ਆ, ਯਾਨੀ ਕਿ ਹਰ ਜਾਨਵਰ ਜਾਂ ਪਸ਼ੂ ਨੂੰ ਪਿਆਰ ਤੇ ਸੁਰੱਖਿਆ ਦੀ ਲੋੜ ਹੁੰਦੀ ਹੈ। ਹੈਵਾਨੀਅਤ, ਕਠੋਰਤਾ। ਜੰਗਾਂ ਦੇ ਦੌਰਾਨ ਹੋਈ ਹੈਵਾਨੀਅਤ ਦੇਖ ਕੇ ਦਿਲ ਕੰਬ ਜਾਂਦਾ ਹੈ। ਯਾਨੀ ਕਿ ਜਦੋਂ ਯੁੱਧ ਲੜਾਈਆਂ ਹੁੰਦੀਆਂ ਤੇ ਕਿੰਨੀ ਕਠੋਰਤਾ ਨਾਲ ਲੋਕਾਂ ਨੂੰ ਮਾਰਦੇ ਆ, ਉਹ ਵੇਖ ਕੇ ਦਿਲ ਕੀ ਹੁੰਦਾ ਹੈ? ਡਰ ਜਾਂਦਾ ਹੈ, ਕੰਬ ਜਾਂਦਾ ਹੈ। ਹਿੱਤ, ਭਲਾ। ਸਾਨੂੰ ਸਾਰਿਆਂ ਦੇ ਹਿੱਤ ਬਾਰੇ ਸੋਚਣਾ ਚਾਹੀਦਾ ਹੈ। ਹੜਬੂ ਹੜਬੂ ਕਰਨਾ, ਭੁੱਖਿਆਂ ਵਾਂਗ ਖਾਣਾ। ਸਾਨੂੰ ਕਦੇ ਵੀ ਹੜਬੂ ਹੜਬੂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਹਨ। ਯਾਨੀ ਕਿ ਐਵੇਂ ਨਹੀਂ ਵਰਤਾਉਣਾ ਚਾਹੀਦਾ, ਦਿਖਾਉਣਾ ਚਾਹੀਦਾ ਕਿ ਅਸੀਂ ਬੜੇ ਭੁੱਖੇ ਹਾਂ। ਹੀਲਾ, ਸਾਧਨ। ਉਸਨੇ ਕਿਸੇ ਹੀਲੇ ਨਾਲ ਆਪਣਾ ਕੰਮ ਬਣਾਇਆ। ਹਾਵੀ, ਕਾਬੂ ਕਰਨ ਵਾਲਾ ਜਾਂ ਭਾਰੂ। ਸਾਨੂੰ ਆਪਣੇ ਗੁੱਸੇ ਨੂੰ ਆਪਣੇ ਉੱਪਰ ਹਾਵੀ ਨਹੀਂ ਹੋਣ ਦੇਣਾ ਚਾਹੀਦਾ। ਐਂਡ ਲਾਸਟ 18 ਨੰਬਰ, ਹੱਕਨੀ ਬੋਲਣੀ ਜਾਂ ਸੱਚਾਈ। ਉਹ ਸਦੈਵ ਹੱਕਨੀ ਗੱਲ ਕਰਦਾ ਹੈ। ਉਸ ਦੇ ਵਾਕ ਸੱਚੇ ਹਨ, ਯਾਨੀ ਕਿ ਉਹ ਹਮੇਸ਼ਾ ਸੱਚੀ ਗੱਲ ਕਰਦਾ ਹੈ, ਠੀਕ ਹੈ।
ਅੱਛਾ ਜੀ, ਹਾਹੇ ਦੇ ਕੀਤੇ ਆ। ਹੁਣ ਨੈਕਸਟ ਅਸੀਂ ਇਸ ਤੋਂ ਨੈਕਸਟ ਕਰਾਂਗੇ ਜਿਹੜੇ ਸਾਡੇ ਰਹਿ ਗਏ ਆ, ਠੀਕ ਹੈ। ਇਹ ਵਾਕਾਂ ਵਿੱਚ ਵਰਤੋਂ ਵਿੱਚ ਤੁਸੀਂ ਕੰਟੀਨਿਊ ਕਰਨੇ ਆ।